ਇਹ ਜਿਹੜੀ ਕਵਿਤਾ ਹੈ, ਇਹਦੀ ਭੂਮਿਕਾ ਮੈਂ ਦੱਸਣਾ ਚਾਹਾਂਗਾ ਪਹਿਲਾਂ। ਗਲਾ ਮੇਰਾ ਠੀਕ ਨਹੀਂ ਹੈ ਵੈਸੇ। ਇੱਕ ਛੋਟੀ ਜਿਹੀ ਬੱਚੀ ਆਪਣੀ ਮੰਮੀ ਦੇ ਨਾਲ ਇਸ ਪ੍ਰੋਗਰਾਮ ਵਿੱਚ ਆਉਂਦੀ ਹੈ, ਬਾਬਾ ਸੁੱਚਾ ਸਿੰਘ ਗੁਰਮਤਿ ਸੰਗੀਤ ਅਕੈਡਮੀ ਵਿੱਚ। ਉਹ ਬੱਚੀ ਕੀ ਦੇਖਦੀ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਉਹ ਤੰਤੀ ਸਾਜ਼ ਵਜਾ ਰਹੇ ਨੇ, ਕੋਈ ਰਬਾਬ ਵਜਾ ਰਿਹਾ, ਕੋਈ ਤੌਸ ਵਜਾ ਰਿਹਾ ਹੈ, ਕੋਈ ਦਿਲਰੁਬਾ ਵਜਾ ਰਿਹਾ ਹੈ, ਕੋਈ ਹਾਰਮੋਨੀਅਮ ਤੇ ਬਹੁਤ ਵਧੀਆ ਪਲੇ ਕਰ ਰਿਹਾ ਹੈ। ਤੋ ਬੱਚੀ ਦੇ ਮਨ ਵਿੱਚ ਆਇਆ ਕਿ ਕਿੱਡੇ ਵਧੀਆ ਲੱਗਦੇ ਨੇ ਛੋਟੇ ਛੋਟੇ ਬੱਚੇ, ਤੇ ਸਾਰੀ ਸੰਗਤ ਬੜਾ ਪਿਆਰ ਦੇ ਰਹੀ ਹੈ ਉਹਨਾਂ ਬੱਚਿਆਂ ਨੂੰ, ਜੈਕਾਰੇ ਛੱਡ ਰਹੀ ਹੈ। ਉਹ ਉੱਥੇ ਕੁਝ ਨਹੀਂ ਬੋਲਦੀ ਤੇ ਘਰ ਜਾ ਕੇ ਨਾ ਆਪਣੀ ਮੰਮੀ ਨੂੰ ਕੁਝ ਕਹਿੰਦੀ ਹੈ। ਜੋ ਕਹਿੰਦੀ ਹੈ ਉਹ ਮੈਂ ਕੱਲ੍ਹ ਇੱਥੇ ਇੱਕ ਕਵਿਤਾ ਇੱਕ ਲਿਖੀ ਹੈ। ਸੋ ਆਓ ਕਵਿਤਾ ਨਾਲ ਜੁੜੀਏ ਕਿ ਉਹ ਬੱਚੀ ਘਰ ਜਾ ਕੇ ਆਪਣੀ ਮਾਂ ਨੂੰ ਕੀ ਕਹਿੰਦੀ ਹੈ। ਨਿੱਕੇ ਨਿੱਕੇ ਬੱਚੇ ਕੀਰਤਨ ਕਰਦੇ ਲੱਗਦੇ ਸੋਹਣੇ। ਉਹ ਬੱਚੀ ਕਹਿੰਦੀ ਹੈ, ਨਿੱਕੇ ਨਿੱਕੇ ਬੱਚੇ ਕੀਰਤਨ ਕਰਦੇ ਲੱਗਦੇ ਸੋਹਣੇ, ਮੈਂ ਵੀ ਸਿੱਖਣੇ ਰਾਗ ਮਾਏ, ਨਾਲੇ ਤੰਤੀ ਸਾਜ਼ ਵਜਾਉਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲੇ ਤੰਤੀ ਸਾਜ਼ ਵਜਾਉਣੇ। ਜਿਹੜੀ ਉਮਰੇ ਕੱਪੜੇ ਵੀ ਨਾ ਚੱਜ ਨਾਲ ਪਾਉਣੇ ਆਉਂਦੇ, ਕਿ ਜਿਹੜੀ ਉਮਰੇ ਕੱਪੜੇ ਵੀ ਨਾ ਚੱਜ ਨਾਲ ਪਾਉਣੇ ਆਉਂਦੇ, ਉਸ ਉਮਰ ਦੇ ਬੱਚੇ ਉੱਥੇ ਤੰਤੀ ਸਾਜ਼ ਵਜਾਉਂਦੇ। ਖਿੱਚ ਦਾ ਕੇਂਦਰ ਬਣਦੇ ਨੇ ਉਹ ਸਭ ਦੇ ਮਨ ਨੂੰ ਮੋਹਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲੇ ਤੰਤੀ ਸਾਜ਼ ਵਜਾਉਣੇ। ਸੁਣਿਆ ਮੈਂ ਇਹ ਬਾਬਾ ਸੁੱਚਾ ਸਿੰਘ ਜੀ ਦੀ ਫੁਲਵਾੜੀ, ਪੂਰੀ ਦੁਨੀਆ ਦੇ ਵਿੱਚ ਜਿਸਨੇ ਆਪਣੀ ਮਹਿਕ ਖਿਲਾਰੀ। ਮਾਏ ਨੀ ਇਹ ਫੁੱਲ ਵਿਲੱਖਣ, ਮਾਏ ਨੀ ਇਹ ਫੁੱਲ ਵਿਲੱਖਣ ਕਿਧਰੇ ਨਾ ਮੁਰਝਾਉਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲ ਤੰਤੀ ਸਾਜ਼ ਵਜਾਉਣੇ। ਅਮਰਕੋਟ ਦੀ ਧਰਤੀ ਤੇ ਜੰਗਲ ਵਿੱਚ ਮੰਗਲ ਲੱਗੇ, ਅਮਰਕੋਟ ਦੀ ਧਰਤੀ ਤੇ ਜੰਗਲ ਵਿੱਚ ਮੰਗਲ ਲੱਗੇ, ਨਤਮਸਤਕ ਹੁੰਦੇ ਆ ਕੇ ਵਿਦਵਾਨ ਵੱਡੇ ਵੱਡੇ। ਉਸ ਧਰਤੀ ਦੇ ਗੁਣ ਅਨੇਕਾਂ ਮੈਥੋਂ ਗਿਣੇ ਨਾ ਹੋਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲੇ ਤੰਤੀ ਸਾਜ਼ ਵਜਾਉਣੇ। ਚੱਲ ਨੀ ਅੰਮੀਏ ਉੱਥੇ ਜਾ ਕੇ ਮੇਰਾ ਵੀ ਨਾਂ ਲਿਖਵਾ ਦੇ, ਚੱਲ ਨੀ ਅੰਮੀਏ ਉੱਥੇ ਜਾ ਕੇ ਮੇਰਾ ਵੀ ਨਾਂ ਲਿਖਵਾ ਦੇ। ਜ਼ਿੰਦਗੀ ਵਿੱਚ ਕੁਝ ਹੋਰ ਨਾ ਮੰਗਾਂ, ਇਹੀ ਰੀਝ ਪੁਗਾ ਦੇ। ਮੈਂ ਨਾ ਮੰਗਦੀ ਪੈਸਾ ਧੇਲਾ, ਨਾ ਮੈਂ ਮੰਗਾਂ ਖਿਡੌਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲ ਤੰਤੀ ਸਾਜ਼ ਵਜਾਉਣੇ।
ਕਲਯੁਗ ਮਹਿ ਕੀਰਤਨ ਪ੍ਰਧਾਨਾ, ਕਹਿੰਦੀ ਏ ਗੁਰਬਾਣੀ, ਇਹ ਅਣਮੁੱਲੀ ਦਾਤ ਹੈ ਪ੍ਰਗਟ, ਸੱਚ ਕਰਕੇ ਇਹ ਜਾਣੀ। ਕੀਰਤਨੀਆਂ ਦੇ ਚਰਨਾਂ ਵਿੱਚ ਰੁੱਤਾਂ ਨੇ ਫੁੱਲ ਵਿਛਾਉਣੇ, ਕੀਰਤਨੀਆਂ ਦੇ ਚਰਨਾਂ ਵਿੱਚ ਰੁੱਤਾਂ ਨੇ ਫੁੱਲ ਵਿਛਾਉਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲ ਤੰਤੀ ਸਾਜ਼ ਵਜਾਉਣੇ। ਮੈਂ ਵੀ ਸਿੱਖਣੇ ਰਾਗ ਮਾਏ, ਨਾਲ ਤੰਤੀ ਸਾਜ਼ ਵਜਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਗਟ ਸਿੰਘ ਜੀ ਨੇ ਬੜੇ ਭਾਵ ਨਾਲ ਕਵਿਤਾ ਬਣਾਈ, ਕਿਉਂਕਿ ਕੱਲ੍ਹ ਦੇ ਦੀਵਾਨਾਂ ਵਿੱਚ ਭਾਈ ਸਾਹਿਬ ਜੀ ਛੋਟੇ ਛੋਟੇ ਬੱਚੇ ਕੋਈ 30 ਦੇ ਕਰੀਬ ਅਕੈਡਮੀ ਸਨ, ਜਿਹਦੇ ਵਿੱਚ ਕੋਈ 5 ਸਾਲ ਦਾ, ਕੋਈ 6 ਸਾਲ ਦਾ ਬੱਚੇ, ਜਿੱਥੇ ਪ੍ਰਿੰਸੀਪਲ ਸਾਹਿਬ ਸਿਖਾਉਂਦੇ ਨੇ ਦਾਸ, ਜਾਂ ਇੱਥੋਂ ਸਿੱਖ ਕੇ ਜਿਹੜੇ ਵਿਦਿਆਰਥੀ ਸਿਖਾਉਂਦੇ ਨੇ, ਬਰੇਲੀ ਤੋਂ ਵੀ, ਝਾਂਸੀ ਤੋਂ ਵੀ, ਨਿੱਕੇ ਨਿੱਕੇ ਬੱਚਿਆਂ ਨੇ ਕੱਲ੍ਹ 17 ਰਾਗਾਂ ਦੇ ਮਹਾਰਾਜ ਦੇ ਕੀਰਤਨ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਦੇ 550, 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਣ। ਤੇ ਉਹ ਭਾਵ ਇਹਨਾਂ ਜਾਗਿਆ, ਇੱਥੇ ਬੈਠ ਕੇ ਕਵਿਤਾ ਲਿਖੀ ਇਹਨਾਂ ਨੇ ਜੀ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਆਓ ਜੁੜੀਏ।